ਜੋ ਆਪਾਂ ਇੱਥੂ ਤੱਕ ਪਹੁੰਚੇ ਹੈ ਇੱਕ ਗੱਲ ਦਾ ਧਿਆਨ ਰੱਖਿਓ ਜੇ ਕਿ ਉਹਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਬਹੁਤ ਵੱਡਾ ਹੱਥ ਹੈ ਜਾਂ ਕਹਿ ਲਓ ਉਹ ਰੀੜ ਦੀ ਹੱਡੀ ਨੇ ਇਸ ਆंदोलਨ ਦੀ ਕਿਉਂਕਿ ਜਦੋਂ ਤਾਂ ਕੋ ਬੈਠੇ ਨੇ ਸਾਡੀ ਮੋਰਲ ਅਥਾਰਟੀ ਹੈ ਕਿ ਅਸੀਂ ਇਹ ਸਰਕਾਰ ਨੂੰ ਸਿੱਧੇ ਅੱਖ ਚੱਕ ਪਾ ਕੇ ਕਹਿ ਸਕੀਏ ਕਿ ਕਾਨੂੰਨ ਬਣਾ ਨਹੀਂ ਤਾਂ ਜਾ ਔਰ ਇਹ ਕਹਿ ਸਕਦੇ ਆ ਕਿ ਸਾਡੀ ਇੱਥੇ ਇਹ ਪੰਜਾਬੀਆਂ ਦਾ ਪੰਜਾਬ ਇਹ ਪੰਜਾਬੀਆਂ ਦੀ ਡਿਮਾਂਡ ਹੈ ਔਰ ਜਿੱਥੇ ਪੰਜਾਬੀਆਂ ਦਾ ਉੱਥੇ ਪੰਥ ਵੀ ਇੱਥੇ ਹੈ ਔਰ ਜੇ ਅਸੀਂ ਪੰਜਾਬ ਚ ਨਹੀਂ ਬਣਾ ਸਕਾਂਗੇ ਤਾਂ ਅਸੀਂ ਹੋਰ ਕਿੱਥੇ ਕਰਾਂਗੇ ਤੁਸੀਂ ਸਾਰੇ ਗਵਾਹ ਹੋ ਤਿੰਨ ਦਿਨ ਪਹਿਲਾਂ ਜੰਮੂ ਚ ਕੀ ਹੋਇਆ ਅਸੀਂ ਉਹਨਾਂ ਦੇ ਮੁੱਖ ਮੰਤਰੀ ਨੂੰ ਕੀ ਕਹੀਏ ਕਿ ਇੱਕ ਕਾਨੂੰਨ ਬਣਾਉ ਬੇਅਦਬੀ ਤੇ ਤਾਂ ਸਭ ਤੋਂ ਪਹਿਲਾਂ ਕੀ ਕਹੇਂਗੇ ਪਹਿਲਾਂ ਪੰਜਾਬ ਚ ਤਾਂ ਬਣਾ ਲਓ ਸੋ ਪੰਜਾਬ ਚ ਬਣਾਵਾਂਗੇ ਤਾਂ ਅੱਗੇ ਬਣੂਗਾ ਪਰ ਬਣਾਉਣਾ ਕੀ ਨਹੀਂ ਹੈ ਸਰਕਾਰ ਨੇ ਤੇ ਸਰਕਾਰ ਨੇ ਹੁਣ ਤੱਕ ਕਿੰਨੇ ਸਾਲ ਹੋ ਗਏ ਆਜ਼ਾਦੀ ਤੋਂ ਬਾਅਦ ਤੇ ਬਾਅਦ ਚ ਬੰਥਕ ਸਰਕਾਰਾਂ ਵੀ ਬਣੀਆਂ ਨੇ ਤੇ ਫਿਰ ਕਾਨੂੰਨ ਬਣਿਆ ਕਿਉਂ ਨਹੀਂ ਸਭ ਤੋਂ ਜ਼ਿਆਦਾ ਬੇਅਦਬੀ ਵੀ ਪੰਜਾਬ ਚ ਹੋਈ ਐ ਸਾਡੇ ਸਦੀਵੀ ਗੁਰੂ ਦੀ ਤਾਂ ਕਿਉਂ ਇਹ ਸਾਜ਼ਿਸ਼ ਐ ਹੁਣ ਵੀ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਆ ਬਾਬਾ ਦੇ ਲੰਬੇ ਜੋੜੇ ਚੱਕਰ ਚ ਨਹੀਂ ਪੈਣਾ ਇੱਥੋਂ ਤੱਕ ਜੇ ਪਹੁੰਚੇ ਆ ਤਾਂ ਮੈਂ ਕਹੂੰਗਾ ਉਸ ਪੂਰੀ ਕਮੇਟੀ ਦਾ ਜਿਹਦੇ ਚੌਲਖ ਸਾਹਿਬ ਖੜੇ ਨੇ ਨਾਲ ਗੁਰਪ੍ਰੀਤ ਜੀ ਖੜੇ ਨੇ ਅਸੀਂ ਸਾਰੇ ਆ ਹਮਰਾਨਾ ਜੀ ਸ਼ਾਮਲ ਤੇ ਬਾਕੀ ਸਾਰੀ ਟੀਮ ਬਾਬਾ ਮਰਿਆਦਾ ਜੀ ਚਲੇ ਗਏ ਨੇ ਇਨਾਂ ਕਰਕੇ ਅੱਪਾ ਇੱਥੋਂ ਤੱਕ ਪਹੁੰਚੇ ਮੈਨੂੰ ਯਾਦ ਹੈ ਜਦੋਂ ਅਸੀਂ ਚੌਂਕ 'ਚ ਜਾ ਕੇ ਬੈਠੇ ਸੀ ਤਾਂ ਸਮਝ ਨਹੀਂ ਆ ਰਿਆ ਸੀ ਕਰੀਏ ਕੀ ਤਾਂ ਅੱਜ ਆਪਾ ਸੈਸ਼ਨ ਵੀ ਬੁਲਵਾ ਲਿਆ ਸੈਸ਼ਨ ਦੇ ਵਿੱਚ ਇੱਕ ਵਾਅਦਾ ਵੀ ਕਰਾ ਲਿਆ ਤੇ ਹੁਣ ਉਹਦੇ 'ਚੋਂ 3 ਮਹੀਨੇ ਗੁਜ਼ਰ ਵੀ ਗਏ ਪਰ ਮੈਂ ਇੱਕ ਛੋਟੀ ਜੀ ਗੱਲ ਜਿਨੇ ਤੁਸੀਂ ਓਂਡੇ ਤੇ ਬਾਕੀ ਕੈਮਰਿਆ ਰਹੀਂ ਪੂਰੇ ਪੰਜਾਬੀ ਵੋਲਟ ਨੂੰ ਜਾਂ ਕਹਿ ਲਓ ਸਾਡੀ ਸਿੱਖ ਸੰਗਤ ਨੂੰ ਇੱਕ ਗੱਲ ਕਹਿਣੀ ਚਾਹੂੰਗਾ ਕਿ ਇਸ ਅੰਦੋਲਨ ਨੂੰ ਸਿਰੇ ਲਾ ਸਕੀਏ ਉਹਦੇ ਲਈ ਸਾਨੂੰ ਤਿੰਨ ਕਿਸਮ ਦੇ ਲੋਕਾਂ ਤੋਂ ਬਚਣਾ ਪਊਗਾ ਤਿੰਨ ਕਿਸਮ ਦੇ ਲੋਕਾਂ ਤੋਂ ਪਹਿਲੇ ਲੋਕ ਨੇ ਜਿਹੜੇ ਸਿੱਧੀ ਵਿਰੋਧਤਾ ਕਰਦੇ ਨੇ ਜਿਵੇਂ ਕਿ ਜਿੱਥੇ ਪੰਜਾਬ ਦੇ ਹੱਕ ਦੀ ਕੋਈ ਗੱਲ ਆ ਜੇ ਤੌ ਨਨੇ ਖਿਲਾਫ ਝੰਡਾ ਚੱਕਣਾ ਚਾਹੇ ਆਪਾਂ ਡੋਮੀਸੇਲ ਦਾ ਕਾਨੂੰਨ ਕਹਿ ਦिए ਪਾਣੀਆਂ ਦੀ ਲੜਾਈ ਕਹਿ ਦिए ਜਾਂ ਬੇਅਦਬੀ ਤੇ ਖੜ ਜਗੇ ਉਹਨਾਂ ਨੇ ਵਿਰੋਧ ਤਾਂ ਕਰਨੀ ਐ ਬਾਟੋ ਵਿਰੋਧ ਤਾਂ ਕਰਦੇ ਕਿਉਂ ਨੇ ਕਿਉਂਕਿ ਸਾਡੇ ਲੋਕ ਉਹਨਾਂ ਦੀ ਵਿਰੋਧ ਤਾਂ ਉਸ ਹੱਦ ਤੱਕ ਨਹੀਂ ਕਰਦੇ ਕਿ ਉਹਨਾਂ ਨੂੰ ਸਮਝ ਆ ਜਾਏ ਕਿ ਜੇ ਪੰਜਾਬ ਦੇ ਖਿਲਾਫ ਖੜਾਂਗੇ ਤਾਂ ਪੰਜਾਬ 'ਚ ਰਾਜਨੀਤੀ ਨਹੀਂ ਕਰ ਪਾਵਾਂਗੇ ਅਸੀਂ ਨਹੀਂ ਕਰਦੇ ਇਸੇ ਕਰਕੇ ਉਹ ਵਿਰੋਧਤਾ ਕਰਦੇ ਨੇ ਦੂਜੇ ਬੰਦੇ ਨੇ ਜਿਹੜੇ ਉਹ ਹਮੇਸ਼ਾ ਜਦੋਂ ਅੰਦੋਲਨ ਅੱਗੇ ਪਹੁੰਚਦਾ ਹੈ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅੰਦੋਲਨ ਨੂੰ ਕੋਈ ਹੋਰ ਦਿਸ਼ਾ ਦੇ ਦਿੱਤੀ ਜਾਵੇ ਆਪਾਂ ਉਹਨਾਂ ਤੋਂ ਵੀ ਬਚਣਾ ਹੈ ਸਾਡੀ ਦਿਸ਼ਾ ਕਲੀਅਰ ਕਟ ਹੈ ਕਿ ਅਸੀਂ ਕਾਨੂੰਨ ਬਣਾਉਣਾ ਔਰ ਉਹ ਪੰਜਾਬ ਐਸੈਂਬਲੀ ਬਣਾਉਗੀ ਔਰ ਉਹ ਪੰਜਾਬ ਐਸੈਂਬਲੀ ਤਾਂ ਬਣਾਉਗੀ ਕਿ ਸਾਡੀ ਰੀੜ ਦੀ ਹੱਡੀ ਗੁਰਜੀਤ ਸਿੰਘ ਖਾਲਸਾ ਇਹ ਤੱਕ ਕਰ ਰਹੇ ਨੇ 400 ਫੁੱਟ ਉੱਚਾ ਇੱਕ ਸਾਲ ਹੋ ਗਿਆ ਤੁਸੀਂ ਵੇਖ ਲਓ ਆਪਾਂ ਕਿੰਨੇ ਕੁ ਬੈਠੇ ਰਹਿ ਗਏ ਐ ਬੈਠਣਾ ਔਖਾ ਹੈ ਤੇ 6 बाई 2 ਦੀ ਜਗ੍ਹਾ 'ਚ ਬੈਠੇ ਨੇ ਅਸੀਂ ਉਹਨਾਂ ਦੇ ਤੱਪ ਨੂੰ ਬੂਰ ਪਾਉਣਾ ਹੈ ਅਸੀਂ ਉਸ ਤੱਪ ਨੂੰ ਕਾਮਯਾਬ ਕਰਨਾ ਹੈ ਔਰ ਉਸ ਤੱਪ ਤੋਂ ਕੁਝ ਚੰਗਾ ਕੱਢਣਾ ਤਾਂ ਸਾਨੂੰ ਜਿਸ ਦਿਸ਼ਾ ਨਾਲ ਚੱਲੇ ਸੀ ਉਵੇਂ ਹੀ ਚੱਲਣਾ ਪਊਗਾ ਸਾਨੂੰ 6 ਮਹੀਨੇ ਦਾ ਟਾਈਮ ਦਿੱਤਾ ਸੀ ਨੈਨਾ ਨੇ ਪਤਾ 6 ਮਹੀਨੇ ਕਿਉਂ ਆਂਦੇ ਸੀ ਅਕੇ ਜੀ ਅਸੀਂ رائے مشورہ ਕਰਨਾ ਹੈ ਮੈਂ ਗੁਰਪ੍ਰੀਤ ਜੀ ਹਰਾਂ ਤੋਂ ਪੁੱਛਿਆ ਔਲਖ ਸਾਹਿਬ ਤੋਂ ਪੁੱਛਿਆ ਆਨੇ ਮਹੀਨੇ ਇੱਕ ਵਾਰੀ ਮੁਲਾਕਾਤ ਕਰਦੇ ਨੇ ਹਫਤੇ ਬਾਅਦ ਔਰ ਇੱਕ ਘੰਟੇ ਦੀ ਕਰਦੇ ਨੇ ਓਏ ਬੰਦਿਓ ਰੱਬ ਦਿਓ ਤੁਸੀਂ ਟੈਸਟ ਲੈ ਰਹੇ ਹੋ ਗੁਰਦੀਪ ਸਿੰਘ ਅਗੁਰਜੀਤ ਸਿੰਘ ਖਾਲਸਾ ਦਾ ਕਿ ਇਹ ਬੰਦੇ ਨੂੰ ਜਾਂਦਾ ਕੁਝ ਹੋ ਜੇ ਸ਼ਿੱਧੀ ਪ੍ਰਾਪਤ ਕਰ ਜੇ ਜਾਂ ਕੋਈ ਗਲਤ ਸਟੈਪ ਲੈ ਲੇ ਦਾ ਸਾਨੂੰ ਇਸ ਅੰਦੋਲਨ ਨੂੰ ਖਤਮ ਕਰਨ ਦਾ ਮੌਕਾ ਮਿਲ ਜਾਏ ਇਹ ਇਨਾ ਵੀ ਕੋਸ਼ਿਸ਼ ਹੈ ਸੋ ਆਪਾਂ ਜਿਵੇਂ ਚੱਲ ਰਹੇ ਸੀ ਆਪਾਂ ਅਸੈਂਬਲੀ ਦਾ ਸੈਸ਼ਨ ਕਰਵਾ ਲਿਆ ਤਿੰਨ ਮਹੀਨੇ 6 ਮਹੀਨਿਆਂ ਚੋਂ ਨਿਕਲ ਗਏ ਬਾਕੀ ਤਿੰਨ ਮਹੀਨੇ ਨੇ ਆ ਮੀਟਿੰਗ ਹੋਊਗੀ ਪਰਸੋਂ ਔਰ ਉਸ ਮੀਟਿੰਗ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਰਣਾ ਜੀ ਆਪਾਂ 13 ਤਰੀਕ ਹੋਵੇ ਜਾਂ ਕੋਈ ਵੀ ਤਰੀਕ ਆਪਾਂ ਉਦੋਂ ਐਲਾਨ ਕਰਾਂਗੇ ਜਦੋਂ ਕਮੇਟੀ ਬੈਠ ਕੇ ਡਿਸਕਸ ਕਰ ਲੂਗੀ ਕਿ ਆਪਣੀ ਦਿਸ਼ਾ ਕੀ ਹੈ ਮੈਂ ਬੇਨਤੀ ਕਰੂੰਗਾ ਇਹ ਤੁਹਾਨੂੰ ਜ਼ਰੂਰ ਤੁਸੀਂ ਨਾਲ ਕਿਉਂਕਿ ਸਾਡਾ ਹਿੱਸਾ ਬਣ ਗਿਆ ਉਸੇ ਵੇਲੇ ਆਪਾਂ ਡਿਸਾਈਡ ਕਰਨਾ ਹੈ ਕਿ ਸਰਕਾਰ ਰਿਸਪੌਂਸ ਕਰਦੀ ਹੈ ਤੇ ਕੀ ਸਾਨੂੰ ਕਰਨਾ ਚਾਹੀਦਾ ਹੈ ਕਿਉਂਕਿ ਅਸੀਂ ਉਸ ਬੰਦੇ ਦੇ ਤੱਪ ਨੂੰ ਬੂਰ ਪਾਉਣਾ ਹੈ ਅਸੀਂ ਉਹਦਾ ਜੋ ਹੁਣ ਤੱਕ ਚੱਲਿਆ ਹੈ ਜੋ ਹੁਣ ਤੱਕ ਕਮੇਟੀ ਸਹਿ ਚੁੱਕੀ ਹੈ ਜੋ ਤੁਸੀਂ ਆ ਕੇ ਨਾਸ਼ਕਤੀ ਬਣੇ ਹੋ ਉਹਨੂੰ ਸਹੀ ਦਿਸ਼ਾ ਲੈ ਕੇ ਜਾਣਾ ਹੈ ਔਰ ਆਪਾਂ ਇਹਨੂੰ ਖੱਬੇ ਸੱਚੇ ਨਹੀਂ ਹੋਣ ਦੇਣਾ ਤੇ ਤੀਜੇ ਬੰਦੇ ਉਹ ਨੇ ਜਿਨ੍ਹਾਂ ਤੋਂ ਮੈਂ ਤੁਹਾਨੂੰ ਬਚਣ ਲਈ ਸੁਚੇਤ ਕਰ ਰਿਹਾ ਹੈ ਤੀਜੇ ਬੰਦੇ ਉਹ ਨੇ ਜੋ ਇਹ ਚਾ ਰਹੇ ਨੇ ਕਿ ਇਹ ਅੰਦੋਲਨ ਲੰਬਾ ਹੋਵੇ ਇਲੈਕਸ਼ਨਾਂ ਤੱਕ ਪਹੁੰਚੇ ਤੇ ਫਿਰ ਇਹਦਾ politcal ਫਾਇਦਾ ਲੈ ਕੇ ਸਾਨੂੰ ਇਹਨਾਂ ਗੱਲਾਂ ਨਹੀਂ ਮਾਰਿਆ ਹੋਇਆ ਅਸੀਂ ਕਦੇ ਨੇਕ ਨੀਅਤੀ ਨਾਲ ਕੋਈ ਕਾਨੂੰਨ ਜੀ ਦੇ ਨਾਲ ਸਾਡੀ ਕੌਮ ਦਾ ਸਾਡੇ ਪੰਜਾਬ ਦਾ ਸਾਡੀ ਮਿੱਟੀ ਦਾ ਪਾਣੀ ਦਾ ਫਾਇਦਾ ਹੋਵੇ ਉਹਦੇ ਚੋਚਾ ਲਾਂ ਕੱਢਣ ਲੱਗ ਜਾਨੀ ਐ ਫਾਇਦੇ ਕੱਢਣ ਲੱਗ ਜਾਨੀ ਐ ਕੁਸ਼ ਬੰਨ ਲੱਗ ਜਾਨੀ ਐ ਉਹਨਾਂ ਤੋਂ ਬਚਣਾ ਜਿਹੜੇ ਇਹਨੂੰ ਪੋਲਿਟੀਕਲ ਰੂਪ ਦੇ ਕੇ ਐਂਡ ਤੇ ਲਜਾਣ ਤੇ ਫੇਰ ਕਹਿਣ ਕਿ ਲਓ ਜੀ ਹੁਣ ਤਾਂ ਇਹ ਅਸੀਂ ਘਰ ਪਾਵਾਂਗੇ ਸੋ ਸਾਨੂੰ ਵੋਟ ਪਾਓ ਮੈਂ ਤੁਹਾਨੂੰ ਸੁਚੇਤ ਕਰ ਰਿਹਾ ਇਨਾ ਬਿੰਨਾ ਕਿਸਮ ਦੇ ਲੋਕਾਂ ਤੋਂ ਬਚਣਾ ਆਪਾਂ ਤਾਂ ਹੀ ਉਸ ਨੀੜ ਦੀ ਹੱਡੀ ਨੂੰ ਬਚਾ ਵੀ ਪਾਵਾਂਗੇ ਤੇ ਆਪਾਂ ਸਭ ਤੋਂ ਅਹਿਮ ਬਾਬਾ ਸਾਡੇ ਇਸ਼ਟ ਲਈ ਔਰ ਹੁਣ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਬਾਕੀ ਧਰਮਾਂ ਦੇ ਚਾਹ ਭਗਵਤ ਗੀਤਾ ਹੋਵੇ ਕੁਰਾਨ ਸ਼ਰੀਫ ਹੋਵੇ ਜਾਂ ਬਾਈਬਲ ਹੋਵੇ ਉਹਨਾਂ ਦਾ ਵੀ ਬੇਅਦਬੀ ਦਾ ਕਾਨੂੰਨ ਨਾਲ ਬੜਨ ਜਾ ਰਿਹਾ ਮੈਂ ਬਲਕਿ ਬਹੁਤ ਦਿਲ ਤੋਂ ਮਿਹਰਬਾਨੀ ਕਹੂੰਗਾ ਪੂਰੇ ਸਨਤਨੀ ਭਰਾਵਾਂ ਨੂੰ ਪੂਰੇ ਮੁਸਲਿਮ ਸਮਾਜ ਨੂੰ ਤੇ 크ਰਿਸਚੀਅਨ ਪੂਰੀ ਕਮਿਊਨਿਟੀ ਨੂੰ ਜੋ ਨਾਲ ਆਏ ਨੇ ਔਰ ਕਮੇਟੀ ਨੂੰ ਵੀ ਕਹੂੰਗਾ ਕਿ ਮੀਟਿੰਗ ਤੋਂ ਬਾਅਦ ਕਮੇਟੀ ਦੀ ਮੀਟਿੰਗ ਸੱਦਿਓ ਜੇ ਔਰ ਫੇਰ ਆਪਾਂ ਡਿਸਾਈਡ ਕਰ ਸਕੀਏ ਕਿ ਆਪਾਂ ਤੁਰਨਾ ਕਿੱਧਰ ਨੂੰ ਔਰ ਕਿਵੇਂ ਤੁਰਨਾ ਔਰ ਰਾਣਾ ਜੀ ਤੁਸੀਂ ਉੱਚ ਜ਼ਰੂਰ ਆਉਣਾ ਔਰ ਆਪਾਂ ਉੱਥੇ ਫੈਸਲਾ ਲਈਏ ਕਿ ਆਪਾਂ ਅਗਲਾ ਸਟੈਪ ਚੱਕਣਾ ਕਿਵੇਂ ਹੈ ਜਿਹਦੇ ਨਾਲ ਇਸ ਅਸੰਭਵ ਨੂੰ ਅੱਧੇ ਤੋਂ ਜ਼ਿਆਦਾ ਸੰਭਵ ਕਰ ਲਿਆ ਫਿਰ ਇਹਨੂੰ ਮੁਕੰਮਲ ਤਰੀਕੇ ਨਾਲ ਸੰਭਵ ਕਰ ਸਕੀਏ